ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹਲਕਾ ਸਾਹਨੇਵਾਲ ਦੇ ਵਿੱਚ ਪੈਂਦਾ ਪਿੰਡ ਸਸਰਾਲੀ, ਜਿੱਥੇ ਬੰਨ੍ਹ ਦਾ ਪੂਰਾ ਖਤਰਾ ਬਣਿਆ ਰਿਹਾ, ਫਿਰ ਗੜ੍ਹੀਆਂ ਤੋਂ ਬਣਿਆ ਰਿਹਾ। ਹੁਣ ਜਿਹੜੀ ਸਥਿਤੀ ਆ ਉਹ ਕੰਟਰੋਲ ਦੇ ਵਿੱਚ ਆ, ਪਾਣੀ ਘਟ ਗਿਆ, ਜਿਹੜਾ ਪਾਣੀ ਥੱਲੇ ਚਲੇ ਗਿਆ। ਪਰ ਉਹਦੇ ਨਾਲ ਨਾਲ ਜਿਹੜਾ ਸਾਹਨੇਵਾਲ ਹਲਕੇ ਦਾ ਵੱਡਾ ਮਸਲਾ ਸੀ, ਉਹ ਰਾਹੋਂ ਰੋਡ ਦਾ ਸੀ। ਰਾਹੋਂ ਰੋਡ ਦੇ ਮਸਲੇ ਨੂੰ ਲੈ ਕੇ ਆਪਾਂ ਬੜੇ ਦੇਰ ਦੀ ਲੜਾਈ ਲੜਦੇ ਆ ਰਹੇ ਹਾਂ। ਰਾਹੋਂ ਰੋਡ ਦੇ ਨਾਲ ਨਾਲ ਜਿੰਨੀਆਂ ਹਲਕਾ ਸਾਹਨੇਵਾਲ ਦੀਆਂ ਲਿੰਕ ਸੜਕਾਂ ਨੇ, ਹੁਣ ਉਹਨਾਂ ਦਾ ਵੀ ਮੁੱਦਾ ਬਣ ਗਿਆ। ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਆਉਣ ਵਾਲੇ 10 ਤੋਂ 15 ਦਿਨਾਂ ਦੇ ਵਿੱਚ ਇਹ ਸੜਕਾਂ ਜਾਂ ਰਾਹੋਂ ਰੋਡ ਸ਼ੁਰੂ ਨਾ ਹੋਇਆ, ਤਾਂ ਅਸੀਂ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਇਹਨੂੰ ਫ੍ਰੀ ਕਰਾਂਗੇ, ਉੱਥੇ ਧਰਨਾ ਲਾਵਾਂਗੇ। ਜੋ ਸਾਡਾ ਫੈਸਲਾ ਹੋਇਆ, ਹਰ ਰੋਜ਼ 3 ਘੰਟੇ ਫ੍ਰੀ ਕਰਿਆ ਕਰਾਂਗੇ ਅਸੀਂ ਇਹਨੂੰ। ਔਰ ਫਿਰ ਜੇਕਰ ਨਹੀਂ, ਫਿਰ ਵੀ ਨਹੀਂ ਸਰਕਾਰ ਕਿਸੇ ਗੱਲ ਤੇ ਆਈ, ਤਾਂ ਫਿਰ ਇਹਨੂੰ ਪੱਕੇ ਤੌਰ ਤੇ ਅਸੀਂ ਫ੍ਰੀ ਕਰ ਦਾਂਗੇ। ਲੋਕਾਂ ਲਈ ਫ੍ਰੀ ਚੱਲੂਗਾ ਇਹ, ਜਿੰਨਾ ਚਿਰ ਸਾਡੇ ਹਲਕਾ ਸਾਹਨੇਵਾਲ ਦੀਆਂ ਸੜਕਾਂ ਨਹੀਂ ਬਣਦੀਆਂ, ਕਿਉਂਕਿ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਉਹੀ ਸਾਡੇ ਰਾਹੋਂ ਰੋਡ ਦਾ ਅੜਿੱਕਾ ਬਣਿਆ ਵਾ। ਔਰ ਸਾਡੇ ਜਿਹੜੀ ਗੜ੍ਹੀਆਂ ਤੋਂ ਸੜਕ ਆ, ਗੜ੍ਹੀਆਂ ਨੂੰ ਜਾਂਦੀ ਜੰਗਲ ਵਾਲੀ ਸੜਕ ਆ, ਇਹ ਸੜਕ ਬਣਨ ਦਾ ਕੋਈ ਨਾਂ ਨਹੀਂ ਲੈ ਰਹੀ। ਮਿਹਰਬਾਨ ਤੋਂ ਲੈ ਕੇ ਸਾਰੀ ਰਹਿੰਦੀ ਆ, ਕੁਛ ਟੋਟਾ ਬਣਾ ਕੇ PWD ਵਾਲਿਆਂ ਨੇ ਬੰਦ ਕਰਤਾ। PWD ਮਹਿਕਮੇ ਨੂੰ ਪੈਸੇ ਮਿਲਦੇ ਆ, ਇਸ ਕਰਕੇ ਉਹ ਸੜਕ ਬਣਾ ਨਹੀਂ ਰਹੇ ਤੇ ਅਸੀਂ ਹੁਣ ਇਹ ਟੋਲ ਪਲਾਜ਼ਾ ਦੁਬਾਰੇ ਫ੍ਰੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।